Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਹੀ Darbar Sahib ਜਾਂਦੇ ਰਹਿੰਦੇ ਹਾਂ। ਕੋਈ ਹਫ਼ਤਾਵਾਰੀ ਜਾਂਦਾ ਹੈ, ਕੋਈ ਮਹੀਨਾਵਾਰੀ ਜਾਂਦਾ ਹੈ। ਜਦੋਂ ਵੀ ਗੁਰੂ ਰਾਮਦਾਸ ਮਹਾਰਾਜ ਦਾ ਬੁਲਾਵਾ ਆਉਂਦਾ ਹੈ, ਅਸੀਂ ਸਾਰੇ ਹੀ ਨਤਮਸਤਕ ਹੋਣ ਪਹੁੰਚ ਜਾਂਦੇ ਹਾਂ। ਪਰ ਇੱਕ ਦੱਸਣਯੋਗ ਗੱਲ ਹੈ, ਜਿਹੜੇ ਵੀਰਾਂ ਭੈਣਾਂ ਨੂੰ ਨਹੀਂ ਪਤਾ, ਜਦੋਂ ਆਪਾਂ Darbar Sahib ਕੰਪਲੈਕਸ ਦੇ ਵਿੱਚ ਨਤਮਸਤਕ ਹੁੰਦੇ ਹੋਏ ਘੁੰਮਦੇ ਹਾਂ, ਜਿਸ ਪਾਸੇ ਅਕਾਲ ਤਖਤ ਸਾਹਿਬ ਹੈ, ਦੋਨੋਂ ਨਿਸ਼ਾਨ ਸਾਹਿਬ ਲੱਗੇ ਹੋਏ ਹਨ। ਉਸ ਦੇ ਨਾਲ ਹੀ ਬਿਲਕੁਲ ਇੱਕ ਪੌੜੀਆਂ ਹਨ ਜੋ ਕਿ ਜੂਨ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੈ, ਉੱਪਰ ਵੱਲ ਜਾਂਦੀਆਂ ਹਨ। ਉਸ ਦੇ ਥੱਲੇ ਪੌੜੀਆਂ ਤੋਂ ਖੱਬੇ ਹੱਥ ਇੱਕ ਸ਼ਹੀਦੀ ਗੈਲਰੀ ਬਣੀ ਹੋਈ ਹੈ, ਜੋ ਕਿ ਮੌਜੂਦਾ ਮੁਖੀ ਹਰਨਾਮ ਸਿੰਘ ਜੀ ਖਾਲਸਾ ਵੱਲੋਂ ਬਣਵਾਈ ਗਈ ਹੈ ਸੰਗਤ ਦੇ ਸਹਿਯੋਗ ਦੇ ਨਾਲ, ਜੂਨ ਚੁਰਾਸੀ ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ। ਉਸ ਦੇ ਅੰਦਰ ਜਾਂਦੇ ਹੀ ਤੁਹਾਨੂੰ ਪਹਿਲਾਂ ਤਾਂ ਸੰਤ ਜਰਨੈਲ ਸਿੰਘ ਜੀ bhindra wale, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਜੀ, ਭਾਈ ਸੁਬੇਗ ਸਿੰਘ ਜੀ, ਇਹਨਾਂ ਦੀਆਂ ਤਸਵੀਰਾਂ ਮਿਲਣਗੀਆਂ। ਤੇ ਅੰਦਰ ਬਹੁਤ ਸੋਹਣਾ ਮਾਡਲ ਬਣਿਆ ਹੋਇਆ ਹੈ, ਜੋ ਕਿ ਸਾਨੂੰ ਜੂਨ ਚੁਰਾਸੀ ਦੀ ਜੋ ਘੱਲੂਘਾਰਾ ਹੋਇਆ ਹੈ, ਉਸ ਵੇਲੇ ਜੋ ਅਕਾਲ ਤਖਤ ਸਾਹਿਬ ਦਾ ਹਾਲ ਹੋਇਆ ਸੀ, ਉਹ ਬਹੁਤ ਹੀ ਛੋਟੇ ਜਿਹੇ ਮਾਡਲ ਦੇ ਵਿੱਚ ਬਿਆਨ ਕੀਤਾ ਹੋਇਆ ਹੈ। ਉਸ ਦਰਦ ਨੂੰ ਮਹਿਸੂਸ ਕੀਤਾ ਜਾਵੇ ਤਾਂ ਜੋ ਇਹ ਮਾਡਲ ਦੇਖ ਕੇ ਸਾਡੇ ਬੱਚੇ ਯਾਦ ਰੱਖ ਸਕਣ ਕਿ ਇਸ ਇੱਥੇ ਦੀ ਗੌਰਮੈਂਟ ਦੇ ਨਾਲ ਸਾਡੇ ਨਾਲ ਕੀ ਕੀਤਾ ਸੀ। ਇਹ ਮੂੰਹ ਬੋਲਦੀ ਤਸਵੀਰ ਜੋ ਭਾਰਤੀ ਫੌਜ ਨੇ Darbar Sahib ਤੇ ਹਮਲਾ ਕੀਤਾ ਸੀ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ ਪਿਆ ਜੀ। ਬੜੀ ਮਿਹਨਤ ਦੇ ਨਾਲ ਇਹ ਮਾਡਲ ਬਣਾਇਆ ਹੋਇਆ ਹੈ। ਜ਼ਰੂਰ ਆਪਣੇ ਬੱਚਿਆਂ ਨੂੰ ਇਹ ਮਾਡਲ ਦਿਖਾਇਆ ਕਰੋ। ਇਹ ਕੋਈ ਕਾਲਪਨਿਕ ਫੋਟੋ ਨਹੀਂ ਹੈਗੀ, ਇਹ ਉਸ ਸਮੇਂ ਦਾ ਵਰਤਾਂਤ ਹੂਬਹੂ ਦਰਸਾਇਆ ਗਿਆ ਇਸ ਮਾਡਲ ਦੇ ਵਿੱਚ ਕਿ ਇਸ ਤਰ੍ਹਾਂ ਗੁੰਮਤ ਤੋਂ ਲੱਗ ਕੇ ਜਿਹੜੇ ਗੋਲਿਆਂ ਨੇ ਗੁੰਮਦ ਢਹਿ ਢੇਰੀ ਕੀਤਾ, ਅਕਾਲ ਤਖਤ ਸਾਹਿਬ ਦੀ ਜਿਹੜੀ ਬਿਲਡਿੰਗ ਨੂੰ ਕਿੰਨਾ ਨੁਕਸਾਨ ਹੋਇਆ, ਉਹ ਸਾਰਾ ਬਿਆਨ ਕਰਦੀ ਇਹ ਜਿਹੜੀ ਮਾਡਲ ਤੁਸੀਂ ਤਸਵੀਰ ਦੇਖ ਰਹੇ ਹੋ, ਅਹਿਸਾਸ ਕਰਾਉਂਦੀ ਆ ਕਿ ਕਿੰਨੀ ਕਰੂਰਤਾ ਦੇ ਨਾਲ ਭਾਰਤੀ ਫੌਜ ਨੇ ਇੱਥੇ ਹਮਲਾ ਕੀਤਾ ਤੇ ਅਕਾਲ ਦੇ ਤਖਤ ਨੂੰ ਕਿਸ ਤਰ੍ਹਾਂ ਨੁਕਸਾਨ ਪਹੁੰਚਾਇਆ ਤੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਉਹ ਇਸ ਮਾਡਲ ਦੇ ਵਿੱਚ ਹੂਬਹੂ ਦਿਖਾਇਆ ਗਿਆ ਜੀ। ਤੇ ਜਦੋਂ ਵੀ ਅਗਲੀ ਵਾਰ ਜਿਹੜੇ ਵੀਰਾਂ ਭੈਣਾਂ ਨੇ ਇੱਥੇ ਗੈਲਰੀ ਦੇ ਦਰਸ਼ਨ ਨਹੀਂ ਕੀਤੇ, ਜ਼ਰੂਰ ਜਾ ਕੇ ਆਇਓ।
ਇਸ ਗੈਲਰੀ ਵਿੱਚ ਤੁਹਾਨੂੰ ਅਹਿਸਾਸ ਹੋਊਗਾ ਉੱਨੀ ਸੌ ਚੁਰਾਸੀ ਦੇ ਉਸ ਘੱਲੂਘਾਰੇ ਦਾ। ਤੇ ਇੱਥੇ ਜਦੋਂ ਅੰਦਰ ਅਸੀਂ ਘੁੰਮਦੇ ਹਾਂ, ਇਸ ਜਿਹੜੇ ਮਾਡਲ ਤੋਂ ਇਲਾਵਾ ਬਹੁਤ ਜਿਹੜੇ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦ ਹੋਏ ਆ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਜੀ। ਉਹਨਾਂ ਦੇ ਨਾਮ, ਜਨਮ ਦੀ ਤਾਰੀਖ, ਸ਼ਹੀਦੀ ਦੀ ਤਰੀਕ, ਉਹਨਾਂ ਦੀ ਉਮਰ, ਉਹਨਾਂ ਦਾ ਨਗਰ, ਜ਼ਿਲ੍ਹਾ, ਉਹ ਸਾਰਾ ਕੁਛ ਫੋਟੋਆਂ ਦੇ ਸਮੇਤ ਲੱਗਾ ਹੋਇਆ ਜੀ। ਉਹਨਾਂ ਸ਼ਹੀਦਾਂ ਦੇ ਵੀ ਦਰਸ਼ਨ ਆਪਣੇ ਬੱਚਿਆਂ ਨੂੰ ਕਰਾਇਆ ਕਰੋ। ਜਿਹੜੇ ਸ਼ਹੀਦਾਂ ਦੀਆਂ ਫੋਟੋਆਂ ਨਹੀਂ ਮਿਲ ਸਕੀਆਂ, ਉਹਨਾਂ ਦੇ ਜਿਹੜੀ ਉਹਨਾਂ ਦੀ ਡਿਟੇਲ ਆ ਉਹ ਪੂਰੀ ਲਿਖੀ ਹੋਈ ਆ। ਉਹਨਾਂ ਦਾ ਜਨਮ, ਉਹਨਾਂ ਦੀ ਸ਼ਹੀਦੀ ਦੀ ਤਰੀਕ, ਉਹਨਾਂ ਦਾ ਜ਼ਿਲ੍ਹਾ, ਉਹਨਾਂ ਦਾ ਪਿੰਡ, ਉਹਨਾਂ ਦੀ ਉਮਰ ਕਿੰਨੀ ਸੀਗੀ, ਉਹ ਸਾਰਾ ਕੁਛ ਇਸ ਗੈਲਰੀ ਦੇ ਵਿੱਚ ਆ ਜੀ। ਇਸ ਸਾਰੀ ਚੀਜ਼ ਤੋਂ ਇਲਾਵਾ ਇਸ ਗੈਲਰੀ ਦੇ ਵਿੱਚ ਇੱਕ ਕਮਰਾ ਬਣਿਆ ਹੋਇਆ ਹੈ ਜੀ, ਜਿਸ ਦੇ ਵਿੱਚ ਇੱਕ ਡਾਕੂਮੈਂਟਰੀ ਫਿਲਮ ਦੇ ਦੁਆਰਾ ਉੱਨੀ ਸੌ ਚੁਰਾਸੀ ਦਾ ਜਿਹੜਾ ਸਮੂਹ ਬਿਰਤਾਂਤ ਆ ਤੇ ਹਰਿਮੰਦਰ ਸਾਹਿਬ ਬਾਰੇ ਬਹੁਤ ਜਿਹੜੀਆਂ ਗੱਲਾਂ ਸਾਨੂੰ ਨਹੀਂ ਪਤਾ, ਉਹਨਾਂ ਤੇ ਚਾਨਣਾ ਪਾਇਆ ਜਾਂਦਾ, ਸੰਗਤ ਬਹਿ ਕੇ ਸੁਣਦੀ ਆ। ਜਿੱਥੇ ਇੱਕ ਪਾਸੇ ਅਸੀਂ ਨਤਮਸਤਕ ਹੁੰਦੇ ਆ Darbar Sahib, ਅਕਾਲ ਤਖਤ ਸਾਹਿਬ, ਥੋੜ੍ਹਾ ਜਿਹਾ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਇਹ ਡਾਕੂਮੈਂਟਰੀ ਫਿਲਮ ਵੀ ਜ਼ਰੂਰ ਦਿਖਾਇਆ ਕਰੋ ਜੀ, ਤਾਂ ਕਿ ਸਾਡੇ ਬੱਚੇ ਜਾਣ ਸਕਣ ਅਸੀਂ ਕਿਹਨਾਂ ਦੇ ਵਾਰਸ ਹਾਂ। ਇਹ ਦੇਖੋ, ਇਹ ਸਾਰੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਆ, ਬਹੁਤ ਮਿਹਨਤ ਦੇ ਨਾਲ ਇਹਨਾਂ ਦੀ ਜਿਹੜੀ ਇਕੱਤਰਤਾ ਹੋਈ ਆ ਤੇ ਇਹਨਾਂ ਦੀ ਪੂਰੀ ਜਿਹੜੀ ਜਾਣਕਾਰੀ ਆ ਸਾਨੂੰ ਮਿਲੀ ਆ। ਤੇ ਇਹਨਾਂ ਦੇ ਦਰਸ਼ਨ ਜ਼ਰੂਰ ਕਰਕੇ ਆਇਆ ਕਰੋ। ਇਹਨਾਂ ਸਿੰਘਾਂ ਨੇ, ਜਿਨ੍ਹਾਂ ਦਾ ਆਪਾਂ ਅਰਦਾਸ ਵਿੱਚ ਰੋਜ਼ ਜ਼ਿਕਰ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਚਰਖੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ ਭੁਜੰਗੀ ਫੌਜਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸੋ ਇਹ ਉਹ ਸਿੰਘ ਸਿੰਘਣੀਆਂ ਨੇ ਜਿਨ੍ਹਾਂ ਨੇ ਧਰਮ ਦੇ ਕਰਕੇ ਆਪਣਾ ਆਪ ਨਿਛਾਵਰ ਕਰਤਾ ਗੁਰੂ ਸਾਹਿਬ ਤੋਂ, Darbar Sahib ਦੀ ਮਰਿਆਦਾ ਦੇ ਲਈ, ਪਰ ਵੈਰੀ ਦੀ ਇੰਨ ਨਹੀਂ ਮੰਨੀ। ਸੋ ਇਹ ਬੇਨਤੀ ਆ ਜੀ ਸਾਰਿਆਂ ਦੇ ਚਰਨਾਂ ਵਿੱਚ, ਜ਼ਰੂਰ ਆਪਣੇ ਬੱਚਿਆਂ ਨੂੰ ਵੀ ਲੈ ਕੇ ਜਾਇਆ ਕਰੋ ਤਾਂ ਕਿ ਉਹ ਸਿੱਖੀ ਨਾਲ ਜੁੜ ਸਕਣ। ਤੇ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਖਾਲਸਾ, ਜੁਝਾਰੂ ਖਾਲਸਾ ਪੈਦਾ ਕੀਤਾ ਆ, ਉਹਦੇ ਵਿੱਚ ਜਿਹੜਾ ਨੀਹਾਂ 'ਚ ਇੱਟਾਂ ਲੱਗੀਆਂ ਹੋਈਆਂ, ਉਹ ਜਿਹੜਾ ਪੈਦਾ ਕੀਤਾ ਜੁਝਾਰੂ ਖਾਲਸਾ ਨਾ, ਉਹਦਾ ਜਿਹੜੀ ਅਕਾਲ ਤਖਤ ਸਾਹਿਬ ਜਿੱਦਾਂ ਇੱਕ ਬਿਲਡਿੰਗ ਆ, ਉਹ ਬਿਲਡਿੰਗ ਖਾਲਸੇ ਦੀ ਜਿਹੜੀ ਬਣੀ ਹੋਈ ਆ, ਉਹਦੇ ਵਿੱਚ ਇਹਨਾਂ ਸ਼ਹੀਦਾਂ ਦੇ ਸਿਰ ਲੱਗੇ ਹੋਏ ਆ। ਸਾਡੇ ਬੱਚਿਆਂ ਨੂੰ ਉਹ ਪਤਾ ਲੱਗ ਸਕੇ ਕਿ ਅਸੀਂ ਕਿਹਨਾਂ ਦੇ ਵਾਰਸ ਆ। ਸੋ ਇਹ ਬੇਨਤੀਆਂ ਆ, ਅਗਲੀ ਵਾਰ ਜਦੋਂ ਵੀ ਜਾਓ ਇਸ ਸ਼ਹੀਦ ਸ਼ਹੀਦੀ ਗੈਲਰੀ ਦੇ ਜ਼ਰੂਰ ਦਰਸ਼ਨ ਕਰਕੇ ਆਇਓ। ਸੋ ਇਹ ਜਿਹੜੇ ਨੌਜਵਾਨ ਜਿਨ੍ਹਾਂ ਨੇ ਹੱਲੇ ਆਪਣੀ ਜਵਾਨੀ ਵੀ ਨਹੀਂ ਮਾਣੀ ਸੀ, ਉਹ ਜਵਾਨੀ ਗੁਰੂ ਦੇ ਲੇਖੇ ਲਾ ਗਏ। ਇੱਕ ਸਮਾਂ ਉਹ ਸੀ ਜਦੋਂ ਗੁਰੂ ਹਰਗੋਬਿੰਦ ਮਹਾਰਾਜ ਨੇ ਕਿਹਾ ਸੀ, ਮੈਨੂੰ ਸ਼ਸਤਰ ਭੇਟ ਕਰੋ, ਮੈਨੂੰ ਜਵਾਨੀਆਂ ਭੇਟ ਕਰੋ, ਮੈਨੂੰ ਘੋੜੇ ਭੇਟ ਕਰੋ। ਤੇ ਅੱਜ ਵੀ ਉਹ ਬਚਨ ਚੱਲਦੇ ਆ, ਜਵਾਨੀਆਂ ਗੁਰੂ ਸਾਹਿਬ ਅੱਜ ਵੀ ਮੰਗਦੇ ਆ। ਇਹ ਜੁਝਾਰੂ ਯੋਧੇ ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਮਾਣੀਆਂ ਨਹੀਂ, ਗੁਰੂ ਦੇ ਲੇਖੇ ਲਾ ਦਿੱਤੀਆਂ। ਸੋ ਇਹਨਾਂ ਦਾ ਦੇਣ ਅਸੀਂ ਕਦੇ ਨਹੀਂ ਦੇ ਸਕਦੇ, ਰਿਣੀ ਆ। ਇਹਨਾਂ ਕਰਕੇ ਅੱਜ ਸਾਡੀ ਸ਼ਾਨ ਹੋਰ ਵਧੀ ਹੋਈ ਆ। ਅਸੀਂ ਸਰਦਾਰ ਕਹਾਉਂਦੇ ਆ, ਸਿੱਖੀ ਦਾ ਜਜ਼ਬਾ ਸਾਡੇ 'ਚ ਪੈਦਾ ਹੁੰਦਾ ਜਦੋਂ ਇਹਨਾਂ ਦੀਆਂ ਅਸੀਂ ਇਹਨਾਂ ਦੀਆਂ ਵਾਰਤਾਲਾਪ ਸੁਣਦੇ ਆ, ਇਹਨਾਂ ਦੇ ਜੰਗ ਦੀਆਂ ਕਹਾਣੀਆਂ ਸੁਣਦੇ ਆ, ਕਿੱਦਾਂ ਇਹਨਾਂ ਨੇ ਜੰਗ ਵਿੱਚ ਲੜਦੇ ਹੋਏ ਸ਼ਹੀਦੀ ਪਾਈ ਆ। ਸੋ ਬੇਨਤੀ ਆ ਜੀ ਸਾਰੀ ਸੰਗਤ ਨੂੰ, ਇਸ ਸ਼ਹੀਦੀ ਗੈਲਰੀ ਦੇ ਜ਼ਰੂਰ ਦਰਸ਼ਨ ਕਰਕੇ ਆਇਆ ਕਰੋ ਕਿ ਜਦੋਂ ਸਾਡਾ ਅਸੀਂ ਜਾਂਦੇ ਹਾਂ, ਅਸੀਂ ਤਾਂ ਜ਼ਰੂਰ ਹਰ ਵਾਰ ਦਰਸ਼ਨ ਕਰਕੇ ਆਉਂਦੇ ਹਾਂ, ਕਿਉਂਕਿ ਇਹ ਜਿਹੜੇ ਸਿੰਘ ਸਿੰਘਣੀਆਂ ਸ਼ਹੀਦ ਹੋਏ ਆ, ਇਹਨਾਂ ਦਾ ਪ੍ਰਤਾਪ ਆ ਜੀ ਕਿ ਅੱਜ ਅਸੀਂ ਦਾੜੇ ਕੇਸ ਪੱਗਾਂ ਲੈ ਕੇ ਇੱਥੇ ਘੁੰਮ ਰਹੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਹੋਰ ਆਪਣੇ ਗੁਰਸਿੱਖ ਭਾਈ ਵੀਰਾਂ ਨੂੰ, ਭੈਣਾਂ ਨੂੰ ਜ਼ਰੂਰ ਇਹ ਵੀਡੀਓ ਭੇਜਿਓ, ਤਾਂ ਕਿ ਜਿਹਨੂੰ ਨਹੀਂ ਪਤਾ ਉਹਨੂੰ ਇਹ ਪਤਾ ਲੱਗ ਸਕੇ ਕਿ ਇੱਕ ਸ਼ਹੀਦੀ ਗੈਲਰੀ ਆ ਜਿੱਥੇ ਅਸੀਂ ਜਾ ਕੇ ਦਰਸ਼ਨ ਕਰਨੇ ਆ। ਸੋ ਇਹ ਬੇਨਤੀਆਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਈਓ। ਇਹ ਉਹ ਰੂਮ ਆ ਜੀ ਜਿੱਥੇ ਵੀਡੀਓ ਦਿਖਾਈ ਜਾਂਦੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।